ਕੌਡੀ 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 ਕੌਡੀ।
ਦੇ ਨੂੰ ਤੇ ਸੰਗਤ ਨੇ ਕਿਹਾ ਵੀ ਲੈ ਵੀ ਨਿਸ਼ਾਨ, ਕੱਲ ਜਦੋਂ ਏਕਮ ਫਤਾਹਪੁਰੀਆ ਪੁੱਜਾ ਤੇ ਆਪਾਂ ਏਕਮ ਦੀ ਵੀ ਇੰਟਰੋਡਕਸ਼ਨ ਜਿਹੜੀ ਜ਼ਰੂਰ ਕਰਾਉਣੀ ਹੈ। ਲੈ ਵੀ ਏਕਮਾ, ਕਿੰਨਾ ਸਮਾਂ ਹੋ ਗਿਆ ਖੇਡਦੇ ਨੂੰ? ਪਹਿਲਾਂ ਤਾਂ ਦੱਸ ਉਮਰ ਕਿੰਨੀ ਹੈ, ਦਰਸ਼ਕਾਂ ਨੂੰ ਤੇਰੇ ਚਾਹਣ ਵਾਲੇ ਬੜੇ ਪੁੱਜੇ ਐ। ਬਾਈ ਸਾਲ ਉਮਰ ਹੈ ਮੁੰਡੇ ਦੀ, ਇੱਕ ਵਾਰੀ ਤਾੜੀ ਜ਼ੋਰ ਦੇਣੀ ਮਾਰ ਦਿਓ। ਬਾਈਆਂ ਸਾਲਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਕਹਿਣ ਵਾਂਗੂ ਕਿ ਬੁੜੇ ਹੋ ਕੇ ਕਈ ਮਕਾਮ ਪਾਉਂਦੇ ਪਾਉਂਦੇ ਇੱਥੇ ਦੁਨੀਆ ਕਮਾਤੀ ਦੋ ਸਾਲਾਂ ਵਿੱਚ ਨਹੀਂ, ਤੇ ਮੇਰੇ ਖਿਆਲ ਦੇ ਨਾਲ ਦੂਜਾ ਹੀ ਸਾਲ ਹੈ ਫਰੰਦੀਪੁਰ ਦੀ ਟੀਮ ਦੇ ਵਿੱਚ।
ਹਾਂ,
ਤੇ ਉਦਾਂ ਖੇਡਦੇ ਨੂੰ ਕਿੰਨਾ ਟਾਈਮ ਹੋ ਗਿਆ ਲੈ ਵੀ ਏਕਮਾ? ਬਾਰਾਂ ਸਾਲ ਹੋ ਗਏ ਖੇਡਦੇ ਨੂੰ, ਤੇ ਦੋ ਸਾਲਾਂ ਦੇ ਵਿੱਚ ਜਿਹੜਾ ਨਾਮ ਫਰੰਦੀਪੁਰੀਏ ਗੋਪੀ ਨੇ ਇਸ ਨੌਜਵਾਨ ਦਾ ਬਣਾ ਦਿੱਤਾ ਹੈ, ਇਹ ਵੀ ਇੱਕ ਮਾਣ ਵਾਲੀ ਗੱਲ ਹੈ। ਫਰੰਦੀਪੁਰੀਏ ਗੋਪੀ ਦੇ ਨਾਂ ਤੇ ਇੱਕ ਵਾਰੀ ਜ਼ੋਰ ਦੇਣੀ ਤਾੜੀ ਲਾ ਦਿਓ ਜਿੱਥੇ।
ਲੈ ਵੀ ਨਿਸ਼ਾਨ ਫਰੰਦੀਪੁਰੀਏ ਗੋਪੀ ਦਾ ਵੀ ਧੰਨਵਾਦ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।